ਹਾਂਜੀ, ਅਕਸਰ ਹੀ ਗੱਲ ਕਰੀਦੀ ਆ ਕਿ ਕਈ ਵਾਰੀ ਨਾ ਬੰਦਾ ਜਿਹੜਾ ਇਨਸਾਨ ਹੁੰਦਾ, ਉਹ ਪ੍ਰਮਾਤਮਾ ਦੇ ਕੋਲੇ ਰਹਿ ਕੇ ਵੀ ਪ੍ਰਮਾਤਮਾ ਨਾਲ ਨਹੀਂ ਜੁੜਦਾ, ਤੇ ਕਈ ਵਾਰ ਕੋਈ ਬੰਦਾ ਪ੍ਰਮਾਤਮਾ ਤੋਂ ਬਹੁਤ ਦੂਰ ਬੈਠਾ ਵੀ ਪ੍ਰਮਾਤਮਾ ਨਾਲ ਜੁੜ ਲੈਂਦਾ। ਇਹ ਸਿਰਫ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਨੇ, ਉਹਦੀਆਂ ਬਖਸ਼ਿਸ਼ਾਂ ਤੋਂ ਬਿਨਾਂ ਕੁਛ ਨਹੀਂ ਹੁੰਦਾ। ਕੋਈ ਬੰਦਾ ਗੁਰਦੁਆਰਾ ਸਾਹਿਬ ਦੇ ਮੂਹਰੇ ਰਹਿੰਦਾ, ਪਰ ਉਹ ਰੋਜ਼ ਗੁਰਦੁਆਰਾ ਸਾਹਿਬ ਜਾ ਨਹੀਂ ਸਕਦਾ, ਉਹਨੂੰ ਹੁਕਮ ਨਹੀਂ। ਤੇ ਕੋਈ ਬੰਦਾ ਗੁਰਦੁਆਰਾ ਸਾਹਿਬ ਤੋਂ ਦਸ ਕਿਲੋਮੀਟਰ ਦੂਰ ਰਹਿੰਦਾ, ਪਰ ਉਹ ਰੋਜ਼ ਡੇਲੀ ਗੁਰਦੁਆਰਾ ਸਾਹਿਬ ਆਉਂਦਾ ਕਿਉਂਕਿ ਉਹਨੂੰ ਹੁਕਮ ਹੈ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ। ਪਹਿਲਾਂ ਆਪਾਂ ਦੋ ਵੀਡੀਓ ਕਲਿੱਪ ਦੇਖਦੇ ਹਾਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ, ਏਕ ਓੰਕਾਰ, ਸਤਨਾਮ, ਸਤਨਾਮ, ਕਰਤਾ ਪੁਰਖ, ਕਰਤਾ ਪੁਰਖ, ਨਿਰਭਉ, ਨਿਰਭਉ, ਨਿਰਵੈਰ, ਨਿਰਵੈਰ, ਅਕਾਲ ਮੂਰਤ, ਅਕਾਲ ਮੂਰਤ, ਅਜੂਨੀ ਸੈਭੰ, ਅਜੂਨੀ ਸੈਭੰ, ਗੁਰ ਪ੍ਰਸਾਦ, ਗੁਰ ਪ੍ਰਸਾਦ, ਜਪ, ਜਪ, ਆਦਿ ਸੱਚ, ਆਦਿ ਸੱਚ, ਜੁਗਾਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ, ਨਾਨਕ ਹੋਸੀ ਭਿ ਸੱਚ, ਨਾਨਕ ਹੋਸੀ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਨਾਮ, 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 ਸਤਨਾਮ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਉਹ ਦੇਣਾ ਕਿੰਨੇ ਦਾ ਸੀ? ਉਹ ਕਿੰਨੇ ਵਿੱਚ ਦੇਣਾ ਆ ਇਹ?
ਵੇਖੋ ਜੋ ਦੇ।
ਨਹੀਂ, ਜੋ ਦੇਗਾ ਨਹੀਂ, ਤੇਰੀ ਕਮਿਟਮੈਂਟ ਕੀ ਹੋਈ ਆ? ਹੋ ਸਕਦਾ ਤੈਨੂੰ ਛੱਡ ਦਈਏ। ਹੋਈ ਹੋਈ ਹੋਊਗੀ ਹੈਂ?
ਪੰਜ ਸੌ ਸੱਤ ਸੌ ਆ।
ਇਹ ਪੰਜ ਸੌ ਰੁਪਏ ਵਿੱਚ ਦੇਣਾ।
ਜਿਹਨੇ ਅੰਮ੍ਰਿਤ ਛਕਿਆ ਉਹਨੂੰ ਸੱਦ ਜਣਾ ਤੇ ਬੂਥੇ ਦੇ ਮਗਰੋਂ।
ਆ ਮੇਰੇ ਕੋਲ ਮੈਂ ਮੈਂ
ਹੋਰ ਵੀ ਹੈਗਾ। ਨਹੀਂ, ਉਹ ਕੁੜੀ ਇੱਕੋ ਹੀ ਆ।
ਹੋਰ ਬਾਅਦ ਵਿੱਚ ਵੇਖ ਲਾਂਗੇ, ਹੋਰ ਵੀ ਕਰ ਲਾਂਗੇ।
ਹੋਰ ਕੱਢ।
ਹੋਰ ਵੀ ਕੱਢ ਲਾਂਗੇ।
ਹੋਰ ਹੈਗੀਆਂ ਵਾ, ਹੋਰ ਕੱਢ ਦੇ, ਕੱਢ ਦੇ, ਕੱਢ ਦੋ।
ਹੈਗੀ ਆ।
ਹੋਰ ਆ।
ਵੇਖੋ ਕਿੰਨੀ
ਹੋਰ ਲੈ। ਨਹੀਂ, ਹੋਰ ਕਰ ਨਹੀਂ ਮਰ ਜਾ।
ਦੋ ਹੋਰ ਕਰ। ਹੈਂ?
ਪੈਂਤੀ ਚਾਲੀ ਹਜ਼ਾਰ ਮਿਲਦਾ, ਫੇਰ ਵੀ ਤੁਹਾਡਾ ਢਿੱਡ ਨਹੀਂ ਭਰਿਆ।
ਦੋ ਕੁੜੀਆਂ ਹੋਣੀਆਂ ਵੇ।
ਮਾਂ ਮੂੰਹ ਨਹੀਂ ਕੋਈ ਵੀ। ਮੈਂ ਪਹਿਲਾਂ ਗੱਲ ਦੱਸਿਆ ਤੁਹਾਨੂੰ।
ਮੇਰੀ ਗੱਲ ਸੁਣੋ, ਇੰਨੀ ਤਨਖਾਹ।
ਹਾਂਜੀ, ਹੁਣ ਇਹ ਦੋ ਵੀਡੀਓ ਤੁਸੀਂ ਦੇਖੀਆਂ। ਹੁਣ ਸੋਚੋ ਵੀ ਪਾਤਸ਼ਾਹ ਇਹ ਬੰਦੇ ਦੇ ਉੱਤੇ ਰਹਿਮਤ ਕਰਨਗੇ ਜਾਂ ਬੱਚਿਆਂ ਤੇ ਕਰਨਗੇ। ਹੁਣ ਇਹ ਬੰਦਾ, ਇਹਨੇ ਅੰਮ੍ਰਿਤ ਛਕਿਆ ਹੋਇਆ, ਦਾੜ੍ਹੀ ਚੋਪੜ ਕੇ, ਮੁੱਛਾਂ ਨੂੰ ਫਿਕਸੋ ਲਾ ਕੇ, ਐਨ ਪੂਰਾ ਸਿਰ ਤੇ ਦਸਤਾਰ ਬਣਾਈ ਹੋਈ ਆ ਤੇ ਸ਼੍ਰੀ ਸਾਹਿਬ ਪਾਈ ਹੋਈ ਆ ਇਹਨੇ, ਤੇ ਕਛਹਿਰੇ ਦੇ ਨਾਲ ਬੰਨ੍ਹੀ ਫਿਰਦਾ ਤੰਬਾਕੂ। ਦੇਖੋ, ਜਿਹੜੇ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ, ਉਹ ਜਦੋਂ ਘਰੋਂ ਨਿਕਲਦਾ ਤਾਂ ਉਹ ਨਿਤਨੇਮ ਕਰਕੇ ਨਿਕਲਦਾ। ਹੁਣ ਇਹ ਸੋਚੋ ਵੀ ਇਹ ਬੰਦਾ ਕਿੰਨੀ ਕੁ ਬਾਣੀ ਦੀ ਇੱਜ਼ਤ ਕਰਦਾ ਹੋਊ, ਕਿੰਨੇ ਕੁ ਇਹਨੂੰ ਸ਼੍ਰੀ ਸਾਹਿਬ ਦੀ ਇੱਜ਼ਤ ਹੋਣੀ ਆ, ਕਿੰਨੀ ਕੁ ਇਹਨੂੰ ਕਕਾਰਾਂ ਦੀ ਇੱਜ਼ਤ ਹੋਣੀ ਆ। ਇਹ ਸਿਰਫ ਅਤੇ ਸਿਰਫ ਇੱਕ ਢੋਂਗ ਆ। ਮਸਕੀਨ ਜੀ ਕਹਿੰਦੇ ਹੁੰਦੇ ਆ ਕਿ ਸਿੱਖ ਹੋਣਾ ਤੇ ਸਿੱਖਾਂ ਵਰਗਾ ਸ਼ਿੰਗਾਰ ਕਰ ਲੈਣਾ, ਇਹ ਦੋਨੇ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ।
ਜਣਾ ਖਣਾ ਸਿੱਖ ਨਹੀਂ ਬਣ ਸਕਦਾ। ਬਹੁਤ ਨੇ, ਬਹੁਤ ਲੋਕ ਨੇ ਜਿਨ੍ਹਾਂ ਨੇ ਸਿਰ ਤੇ ਪੱਗ ਬੰਨੀ ਆ ਜਾਂ ਕਹ ਲਓ ਪੱਗਾਂ 'ਚ ਸਿਰ ਫਸਾਏ ਨੇ। ਜਿਹੜੇ ਬੰਦੇ ਨੂੰ ਇਹ ਸਮਝ ਹੀ ਨਹੀਂ ਹੈਗੀ ਕਿ ਇਸ ਪੱਗ ਦੇ ਪਿੱਛੇ ਦੀ ਕੁਰਬਾਨੀ ਕਿੱਡੀ ਵੱਡੀ ਆ, ਉਹ ਬੰਦੇ ਨੂੰ ਇਸ ਪੱਗ ਦੀ ਕਦੇ ਵੀ ਕਦਰ ਨਹੀਂ ਹੋ ਸਕਦੀ। ਤੇ ਖਾਸ ਕਰਕੇ ਜਿਹੜੇ ਚੋਰ ਠੱਗ ਨੇ, ਉਹ ਤਾਂ ਵੈਸੇ ਹੀ ਸਿਰਫ ਆਪਣੇ ਆਪ ਨੂੰ ਸਾਧੂ ਦਿਖਾਉਣ ਵਾਸਤੇ ਇਹ ਬਾਣਾ ਪਾਈ ਫਿਰਦੇ ਆ। ਇਸ ਕਰਕੇ ਦੁਨੀਆ ਦੇ ਵਿੱਚ ਸਿਰ ਦੇ ਉੱਤੇ ਪੱਗ ਬੰਨੀ, ਸ੍ਰੀ ਸਾਹਿਬ ਪਾ ਕੇ ਹਰ ਬੰਦਾ ਤੁਹਾਨੂੰ ਜਿਹੜਾ ਟੱਕਰਦਾ ਉਹ ਸਿੱਖ ਨਹੀਂ ਹੈਗਾ ਗੁਰੂ ਦਾ। ਉਹ ਆਪਣੇ ਮਤਲਬ ਲਈ ਵੀ ਇਹ ਚੀਜ਼ਾਂ ਕਰ ਸਕਦਾ। ਗੁਰੂ ਦਾ ਸਿੱਖ ਹੋਊਗਾ ਤਾਂ ਤੁਹਾਨੂੰ ਦੇਖ ਕੇ ਪਤਾ ਲੱਗੂ ਜਿਹਦੀ ਅਰਦਾਸ ਦੇ ਵਿੱਚ ਗੱਲ ਹੋਈ ਆ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਦੇਖੋ ਤੁਸੀਂ ਕਿੰਨੀ ਸੋਹਣੀ ਗੱਲ ਕੀਤੀ ਆ ਕਿ ਪਾਤਸ਼ਾਹ ਸਾਨੂੰ ਐਸੇ ਗੁਰਸਿੱਖਾਂ ਦੇ ਨਾਲ ਮਿਲਾ ਜਿਨ੍ਹਾਂ ਨੂੰ ਦੇਖ ਕੇ ਸਾਡੇ ਮੂੰਹੋਂ ਮੱਲੋ ਮੱਲੀ ਵਾਹਿਗੁਰੂ ਨਿਕਲੇ। ਤੇ ਹੁਣ ਇਹ ਬੰਦਿਆਂ ਨੂੰ ਦੇਖ ਕੇ ਆਪਣੇ ਮੂੰਹੋਂ ਵਾਹਿਗੁਰੂ ਨਿਕਲਦਾ ਜਾਂ ਆਪਣੇ ਮਨ ਦੇ ਵਿੱਚ ਇਹਨਾਂ ਬਾਰੇ ਗਾਲਾਂ ਨਿਕਲਦੀਆਂ ਨੇ? ਇਹ ਕੋਈ ਗੁਰੂ ਦੇ ਸਿੱਖ ਨਹੀਂ ਹੈਗੇ, ਇਹ ਸਿਰਫ ਤੇ ਸਿਰਫ ਇੱਕ ਢੋਂਗ ਆ, ਰੂਪ ਰੰਗ ਸਿੱਖਾਂ ਵਾਲਾ, ਪਰ ਇਹ ਸਿੱਖ ਹੈ ਨਹੀਂ ਗੇ। ਸੋ ਇਸ ਕਰਕੇ ਜੋ ਪੱਗਾਂ ਬੰਨੀਆਂ ਵਾਲੇ ਸ੍ਰੀ ਸਾਹਿਬ ਪਾ ਕੇ ਕਈ ਵਾਰੀ ਆਪਾਂ ਨੂੰ ਬੰਦੇ ਟੱਕਰ ਜਾਂਦੇ ਆ, ਜੇ ਉਹ ਤੁਹਾਨੂੰ ਦੇਖਣ ਨੂੰ ਸਿੱਖ ਲੱਗਦੇ ਆ ਤਾਂ ਦੇਖਣ ਨੂੰ ਹੀ ਲੱਗਦੇ ਆ, ਹੋ ਸਕਦਾ ਮਨੋਂ ਸਿੱਖ ਨਾ ਹੋਵੇ ਉਹ। ਗੁਰੂ ਦਾ ਸਿੱਖ ਤਾਂ ਉਹ ਆ ਜਿਹਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚੋਂ ਵਾਹਿਗੁਰੂ ਨਿਕਲੇ, ਤੇ ਜੇ ਵਾਹਿਗੁਰੂ ਨਹੀਂ ਨਿਕਲ ਰਿਹਾ ਤਾਂ ਸਮਝੋ ਕਿ ਉਹ ਸਿਰਫ ਇੱਕ ਢੋਂਗੀ ਆ। ਖੈਰ, ਆਪਾਂ ਸਿਰਫ ਇਹੀ ਗੱਲ ਕਰਨੀ ਆ ਕਿ ਜਿੰਨਾ ਚਿਰ ਤੱਕ ਉਸ ਅਕਾਲ ਪੁਰਖ ਵਾਹਿਗੁਰੂ ਤੇ ਆਪਾਂ ਭਰੋਸਾ ਨਹੀਂ ਕਰਦੇ, ਜਿੰਨਾ ਚਿਰ ਤੱਕ ਆਪਾਂ ਉਹਦੇ ਲੜ ਨਹੀਂ ਲੱਗਦੇ, ਓਨਾ ਚਿਰ ਤੱਕ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਇਹ ਇਦਾਂ ਹੀ ਚੱਲਦੀਆਂ ਰਹਿਣੀਆਂ ਨੇ। ਸੋ ਜਿਹੜਾ ਸਦੀਵ ਸੁੱਖ ਆ, ਜਿਹੜਾ ਆਨੰਦ ਆ, ਉਹ ਪਰਮਾਤਮਾ ਤੋਂ ਬਿਨਾਂ ਕਿਤੇ ਨਹੀਂ ਹੈਗਾ। ਇਸ ਕਰਕੇ ਕਹੀਦਾ ਕਿ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਭਰੋਸਾ ਕਰਕੇ ਉਹਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਖੇਡ ਬਣਦੀ। ਜਿਉਂਦੇ ਵਸਦੇ ਰਹੋ, ਧੰਨਵਾਦ।